ਦੇਖੋ ਸਭ ਤੋਂ ਪਹਿਲੇ ਮੇਰੇ ਲਈ ਸਭ ਤੋਂ ਅਹਿਮ ਚੀਜ਼ ਹੈ ਵੀ ਪੰਜਾਬ ਤੇ ਪੰਜਾਬੀਆਂ ਤੇ ਮੂੰਹ ਤੇ ਖੁਸ਼ੀ ਆਉਣੀ ਚਾਹੀਦੀ ਹੈ ਮਸਕਰਾਣ ਆਉਣੀ ਚਾਹੀਦੀ ਆ ਇਹ ਇਸੇ ਕਰਕੇ ਇਹ ਦਫ਼ਤਰ ਇਹ ਕੁਰਸੀਆਂ ਤਦੀ ਚੰਗੀਆਂ ਲੱਗਦੀਆਂ ਜੇ ਤੁਸੀਂ ਕੁਝ ਜਿਸ ਚੀਜ਼ ਲਈ ਆਏ ਹੋ ਉਹਦਾ ਮੁੱਲ ਮੋੜਦੇ ਹੋ ਜੇ ਤੁਸੀਂ ਬਹਿ ਕੇ ਆਪਣੇ ਘਰ ਭਰਦੇ ਹੋ ਆਪਣੇ ਕੰਮ ਕਰਦੇ ਹੋ ਮੈਂ ਸਮਝਦਾ ਉਹਦਾ ਕੋਈ ਲਾਭ ਨਹੀਂ ਇਹੀ ਅੱਜ ਮੈਂ ਯਾਦ ਕਰ ਰਿਹਾ ਸੀ ਸਵੇਰੇ ਜਦੋਂ ਆਪਣੇ ਦਾਦਾ ਜੀ ਨੂੰ ਸਰਦਾਰ ਬਿਨ ਸਿੰਘ ਜੀ ਨੂੰ ਉਹੀ ਗੁੱਟਤੀ ਆ ਤੇ ਇਸੇ ਕਰਕੇ ਮੈਂ ਥੋੜੀ ਜੀ ਬਹੁਤ ਸਤਕਾਰਯੋਗ ਮੀਡੀਆ ਬੈਠਾ ਹੇ ਦੇਖੋ ਇਹਦੀ ਪਹਿਲੀ ਡਿਮਾਂਡ ਜਿਹੜੀ 1960 ਤੋਂ ਸ਼ੁਰੂ ਹੋ ਗਈ ਸੀ ਜੇ ਉਸ ਤੋਂ ਬਾਅਦ ਪਹਿਲਾਂ ਕਿਉਂਕਿ ਮੈਂ ਪਹਿਲਾਂ ਵੀ ਜਿਵੇਂ ਦੱਸ ਦੇ ਕਿਹਾ ਵੀ ਪਹਿਲਾਂ ਪੈਪਸੂ ਸੂਬਾ ਸੀ ਤੇ ਪੈਪਸੂ ਦੀ ਰਾਜਧਾਨੀ ਉਹ ਪਟਿਆਲਾ ਤੱਕ ਜਿਹੜੀ ਗੱਲਬਾਤ ਸੀਗੀ ਉੱਥੇ ਤੱਕ ਹੋਈ ਉਦੋਂ ਬਾਅਦ ਪੰਜਾਬ ਹਰਿਆਣਾ ਬਣ ਗਿਆ ਹਿਮਾਚਲ ਬਣ ਗਿਆ ਤੇ ਉਹ ਕੈਪੀਟਲ ਆ ਜਿਹੜੀ ਆਪਣੀ ਚੰਡੀਗੜ੍ਹ ਬਣ ਗਈ بڑے ਰੌਲੇ ਚੰਡੀਗੜ੍ਹ ਦੇ ਅਲੱਗ-ਅਲੱਗ ਗੱਲਾਂ ਆ ਟਾਈਮ ਟੂ ਟਾਈਮ ਹੁੰਦੀਆਂ ਰਹੀਆਂ ਉਸੇ ਕਰਕੇ ਪੰਜਾਬ ਚ ਮਾੜਾ ਦੌਰ ਵੀ ਆਇਆ ਉਹਨੂੰ ਵੀ ਠੀਕ ਕੀਤਾ ਪਰ ਅੱਜ ਆ ਮੇਅਰ ਪਾਰਲੀਮੈਂਟ ਦਾ ਰਿਕਾਰਡ ਕੱਢ ਰਿਹਾ ਸੀ ਮਾਰਚ 12 ਨੂੰ ਸਭ ਤੋਂ ਪਹਿਲਾਂ ਉਹਦੇ ਵਿੱਚ ਰਿਕਾਰਡ ਪਾਰਲੀਮੈਂਟ ਦੇ ਵਿੱਚ ਪ੍ਰੋਫੈਸਰ ਨਰੈਣ ਚੰਦ ਪ੍ਰਾਸ਼ਰ ਜੀ ਇਹ ਮੈਂਬਰ ਪਾਰਲੀਮੈਂਟ ਸੀ ਤੇ 23 ਮਾਰਚ ਫਿਰ ਰੰਗਨੰਦਰ ਪਾਟਿਆ ਜੀ ਮਤਲਬ ਐ ਮੈਂ ਤੁਹਾਨੂੰ ਸਾਰੀ ਇੱਕ ਕਾਪੀ ਦਵਾਂਗਾ ਬੰਸਲ ਜੀ ਨੇ ਕਈ ਵਾਰ ਗੱਲ ਕੀਤੀ ਸੰਤਰਾਮ ਸਿੰਗਲਾ ਜੀ ਨੇ ਸੰਤ ਕੁਮਾਰ ਸਿੰਗਲਾ ਜੀ ਨੇ ਕੀਤੀ ਅਮਰਾਉ ਸਿੰਘ ਜੀ ਨੇ ਕੀਤੀ ਰਾਮ ਨਾਇਕ ਜੀ ਹਰੀ ਚੰਦ ਜੀ ਐਮ ਲਿਸਟ ਆ ਵੀ ਸੀ ਕੇ ਯਾਫਰ ਸ਼ਰੀਫ ਜਦੋਂ ਮੰਤਰੀ ਸੀ ਰਾਮ ਬਲਾਸ ਪਾਸਵਾਨ ਜੀ ਸੀ ਉਹਦੇ ਵਿੱਚ ਸਤਪਾਲ ਜੈਨ ਸਾਹਿਬ ਨੇ ਗੱਲ ਕੀਤੀ ਫਿਰ ਸਾਡੇ ਪਰਮਜੀਤ ਕੌਰ ਗੁਲਸ਼ਨ ਜਿਹੜੇ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਸੀ ਉਹਨਾਂ ਨੇ ਕੀਤੀ ਇਸੇ ਤਰੀਕੇ ਨਾਲ ਸਾਰੀਆਂ ਗੱਲਾਂ ਤਕਰੀਬਨ ਜਿਹੜੀਆਂ ਐ ਬੜੀ ਜੋਰ ਨਾਲ ਪ੍ਰਨੀਤ ਕੌਰ ਜੀ ਨੇ ਜਿਹੜੇ ਪਟਿਆਲਾ ਤੋਂ ਮੈਂਬਰ ਪਾਰਲੀਮੈਂਟ ਨੇ ਉਹ ਗੱਲ ਕਰਦੇ ਰਹੇ ਸਾਡੇ ਸਾਨੀ ਸਾਹਮਣੇ ਬਹੁਤ ਵਾਰ ਗੱਲ ਕੀਤੀ ਸਾਡੇ ਫਿਰੋਜ਼ਪੁਰ ਤੋਂ ਮੈਂਬਰ ਪਾਰਲੀਮੈਂਟ ਰਾਜ ਸਭਾ ਸੀ ਕਟਾਰੀਆ ਸਾਹਿਬ ਇਹ ਰਾਜ ਸਭਾ ਦੀ ਜਿਵੇਂ ਗੱਲ ਕਰਾਂ ਦਰਦ ਸਾਹਿਬ ਸੀ ਉਹਨਾਂ ਨੇ ਗੱਲ ਕੀਤੀ ਤੇ ਆਨੰਦ ਸਾਹਿਬ ਸਭ ਤੋਂ ਪਹਿਲਾਂ ਆਨੰਦ ਸਾਹਿਬ ਸਾਡੇ ਪੂਰਾ ਨੌ ਉਹਨਾਂ ਦਾ ਆਨੰਦ ਸਾਹਿਬ ਦਾ ਮੈਂ ਹੁਣੇ ਹੀ ਦੇਖ ਰਿਹਾ ਸੀ ਇਸ ਵਿੱਚ ਉਹਨਾਂ ਨੇ ਵੀ ਜਿਹੜੀ ਆ ਇਹ ਪਹਿਲੀ ਵਾਰ ਜਦੋਂ ਰਾਜ ਸਭਾ 'ਚ ਉਹਨਾਂ ਨੇ ਗੱਲ ਚੱਕੀ ਤੇ ਮੈਂ ਹੈਰਾਨ ਹੋ ਗਿਆ ਵੀ ਇੰਨਾ ਚਿਰ ਜਿਹੜਾ ਉਹ ਇਸੇ ਤਰੀਕੇ ਨਾਲ ਜਿਹੜਾ ਇਹ ਕੰਮ ਚੱਲੀ ਗਿਆ ਇਸੇ ਤਰੀਕੇ ਨਾਲ ਕੰਮ ਚੱਲੀ ਗਿਆ ਮੈਂ ਜਗਜੀਤ ਸਿੰਘ ਇਹ ਪਾਰਲੀਮੈਂਟ ਜਿਹੜੀ ਇਹਦੀ ਸ਼ੁਰੂ ਹੋਗੀ ਨਾ ਰਾਜ ਸਭਾ ਜਿਹੜੀ ਸ਼ੁਰੂ ਹੋਗੀ ਗੱਲ ਇਹ ਮੈਂ ਤਰੀਕ ਵਾਈਸ ਤੁਹਾਨੂੰ ਜੇ ਮੈਂ ਦੱਸਾਂ ਤਾਂ ਜਗਜੀਤ ਸਿੰਘ ਆਨੰਦ ਸਾਹਿਬ ਜੀਨਾ ਨੇ 23 ਫਰਵਰੀ ਇਹ ਗੱਲ 1979 ਚ ਉਹਨਾਂ ਨੇ ਚੱਕੀ ਓਦੋਂ ਬਾਅਦ ਵਰਿੰਦਰ ਕੁਟਾਰੀਆ ਜੀ 93 ਚ 94 ਚ ਫੇਰ ਜਗੀਰ ਸਿੰਘ ਦਰਦਸਾਹਬ ਨੇ ਚੱਕੀ ਫੇਰ 1994 ਚ ਵਰਿੰਦਰ ਕੁਟਾਰੀਆ ਜੀ ਨੇ ਚੱਕੀ ਫੇਰ ਸੁਖਦੇਵ ਸਿੰਘ ਢੀਂਸਾ ਜੀ ਨੇ ਮੈਂ ਸਮਝਦਾ ਤਿੰਨ ਵਾਰ ਉਹਨਾਂ ਨੇ ਪਾਰਲੀਮੈਂਟ ਚ ਇਹ ਗੱਲ ਰੱਖੀ ਫੇਰ ਓਦੋਂ ਬਾਅਦ ਅਖੀਰ ਚ ਇੱਕ ਆਪਣੇ ਰਾਜ ਸਭਾ ਦੇ ਮੈਂਬਰ ਬਣੇ ਸੀ ਉਹ ਚੰਡੀਗੜ੍ਹ ਤੋਂ ਨੇ ਡਾਕਟਰ ਕਨਵਰਦੀਪ ਸਿੰਘ ਉਹਨਾਂ ਨੇ ਵੀ ਗੱਲ ਰੱਖੀ ਤੇ ਆਖਰੀ ਹੁਣ ਵਿਕਰਮਜੀਤ ਸਾਨੀ ਸਾਹਿਬ ਤੋਂ ਤੇ ਮਲਵਿੰਦਰ ਕੰਗ ਜੀ ਇੱਥੇ ਦੇਖੋ ਇੱਕ ਗੱਲ ਪਾਰਟੀਵਾਦੀ ਤੋਂ ਉੱਥੇ ਮੈਂ ਗੱਲ ਕਰਨੀ ਚਾਹਣਾ ਜਿੱਥੇ ਕੈਪਟਨ ਅਮਰਿੰਦਰ ਸਿੰਘ ਜੀ ਦਾ ਪਟਿਆਲਾ ਸੀ ਪ੍ਰਨੀਤ ਕੌਰ ਜੀ ਨੇ ਗੱਲ ਕੀਤੀ ਉੱਥੇ ਨਾਲ ਦੀ ਨਾਲ ਜਦੋਂ ਧਰਮਵੀਰ ਗਾਂਧੀ ਜੀ ਮੈਂ MP ਲੁਧਿਆਣਾ ਸੀ ਧਰਮਵੀਰ ਗਾਂਧੀ ਜੀ MP ਬਣੇ ਪਟਿਆਲੇ ਤੋਂ ਕਾਂਗਰਸ ਪਾਰ ਨਾ ਆਮ ਆਦਮੀ ਪਾਰਟੀ ਦੇ ਐਮਪੀ ਬਣੇ ਮੈਂ ਦੇਖਦਾ ਰਿਹਾ ਦੇਖੋ 5 ਸਾਲ ਉਹ ਵੱਡਾ ਨਕਸ਼ਾ ਵੱਡਾ ਨਕਸ਼ਾ ਰੇਲਵੇ ਦਾ ਪੂਰਾ ਬਣਾ ਕੇ ਉਹ ਰੇਲਵੇ ਮਹਿਕਮੇ ਦੀਆਂ ਪੌੜੀਆਂ ਤੇ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਜਿੱਥੇ ਪ੍ਰਾਈਮ ਮਿਨਿਸਟਰ ਸਾਹਿਬ ਮੈਂ ਸਮਝ ਦੇਖ ਜਾਂਦੇ ਸੀ ਉਹਨਾਂ ਨੇ ਉਹ ਨਕਸ਼ਾ ਖੋਲ੍ਹ ਲੈਂਦੇ ਸੀ ਮੀਰਾ ਕਹਿਣ ਦਾ ਭਾ ਵੀ ਆ ਵੀ ਇੰਨੀ ਜਦ ਉਹਦੇ ਹਾਂ ਆ ਮੁੱਖ ਮੰਤਰੀ ਸਾਹਿਬ ਇਹ ਬਾਦਲ ਸਾਹਿਬ ਨੇ ਪਹਿਲੀ ਜਿਹੜੀ ਆ ਉਹ ਚਿੱਠੀ ਲਿਖੀ 2014 ਚ ਬਾਦਲ ਸਾਹਿਬ ਨੇ ਆ 18 ਅਕਤੂਬਰ ਨੂੰ ਚਿੱਠੀ ਲਿਖੀ ਜਿਹਦੇ ਵਿੱਚ ਉਹਨਾਂ ਨੇ ਇਹ ਗੱਲਾਂ ਲਿਖੀਆਂ ਤੇ ਬਾਰ-ਬਾਰ ਇਹ ਨਹੀਂ ਕਹਿੰਦੇ ਸੀ ਕਿਉਂਕਿ ਉਹਨਾਂ ਦਾ ਮਾਲਵਾੜ ਜਿਹੜਾ ਹੈ ਉਹ ਏਰੀਆ ਪੈਂਦਾ ਸੀ ਆਪ ਦਾ ਤੇ ਉਹ ਅਖੀਰ ਚ ਪੈਂਦਾ ਸੀ ਉਹ ਇਹ ਗੱਲ ਜ਼ਰੂਰ ਲਿਖ ਦਿੰਦੇ ਸੀ ਵੀ ਰੇਲਵੇ ਵਾਲੇ ਕਰਨ ਤੇ ਨਾਲ ਇਹ ਕਹਿ ਦਿੰਦੇ ਸੀ ਵੀ ਅਸੀਂ ਲੈਂਡ ਆ ਜਿਹੜੀ ਜਿਹੜੀ ਜ਼ਮੀਨ ਉਹ ਅਸੀਂ ਦਵਾਂਗੇ ਪਰ ਜੇ ਉਹ ਨਹੀਂ ਕਹਿੰਦੇ ਸੀ ਤਾਂ ਸੈਂਟਰ ਦੀ ਸਰਕਾਰ ਉਹ ਕਹਿ ਦਿੰਦੀ ਸੀ ਨਹੀਂ ਜੀ ਤੁਸੀਂ 50-50 ਸ਼ੇਅਰਿੰਗ ਬੇਸ ਤੇ ਕਰੋ ਅਲੱਗ-ਅਲੱਗ ਰੂਲਸ ਹੀ ਅਲੱਗ-ਅਲੱਗ ਸਰਕਾਰਾਂ ਸੀ ਪਰ ਉਹ ਕੰਮ ਚਿੱਠੀ ਪੱਤਰ ਤੋਂ ਅੱਗੇ ਨਹੀਂ ਚੱਲਿਆ ਐਂ ਕੈਪਟਨ ਅਮਰਿੰਦਰ ਸਿੰਘ ਜੀ ਨੇ ਇਹ ਲਿਖੀ ਚਿੱਠੀ ਉਹਨਾਂ ਦੇ ਵੀ ਇਹਦੇ ਵਿੱਚ ਚਿੱਠੀ ਲੱਗੀ ਹੋਈ ਹੈ ਤੇ ਇਹ ਮੁੱਖ ਮੰਤਰੀ ਬਾਰ-ਬਾਰ ਇਸ ਗੱਲ ਤੇ ਲੱਗੇ ਰਹੇ ਤੇ ਹੁਣ ਐਸ ਵੇਲੇ ਮੁੱਖ ਮੰਤਰੀ ਸਾਹਿਬ ਹੈਗੇ ਨੇ ਜਿਹੜੇ ਉਹ ਭਗਵੰਤ ਸਿੰਘ ਮਾਨ ਨੇ ਜਿਵੇਂ ਸਾਡੇ ਕੈਬਨਿਟ ਮੰਤਰੀ ਜੀ ਨੇ ਅਸ਼ਨੀ ਵੈਸ਼ਨਵ ਜੀ ਨੇ ਇਹ ਗੱਲ ਕਹੀ ਆ ਵੀ ਮੈਂ ਉਹਨਾਂ ਨਾਲ ਟੈਲੀਫੋਨ ਤੇ ਗੱਲ ਵੀ ਕਰੂੰਗਾ ਮੈਂ ਚਿੱਠੀ ਵੀ ਲਿਖੂੰਗਾ ਤੇ ਚੀਫ ਸਕੱਟਰੀ ਨੂੰ ਸਾਡੇ ਸੀਆਰਬੀ ਚੇਅਰਮੈਨ ਲਿਖਣਗੇ ਮੈਂ ਆਪ ਪੰਜਾਬ ਖਾਤਰ ਮੈਂ ਤੁਹਾਡੇ মিডিਆ ਰਾਹੀਂ ਮੈਂ ਆਪ ਉਹਨਾਂ ਤੋਂ ਟਾਈਮ ਵੀ ਲਊਂਗਾ ਟਾਈਮ ਪਰ ਉਹ ਦਿੰਦੇ ਨਹੀਂਗੇ ਮੈਂ ਚੀਫ ਸਕੱਟਰੀ ਉਹਨਾਂ ਤੋਂ ਵੀ ਟਾਈਮ ਲਵਾਂਗਾ। ਭਾਈ ਹੱਥ ਜੋੜ ਕੇ ਇਹ ਪੰਜਾਬ ਖਾਤਰ। ਇਹ ਪੰਜਾਬ ਦਾ ਜਿਹੜਾ ਇਹ 50-60 ਸਾਲ ਦਾ ਜਿਹੜੀ ਇਹ ਜੱਦੋ ਜਹਿਦਾ ਆਪਣੇ ਸਾਰੇ ਤੁਹਾਡਾ ਵੀ ਏਰੀਆ ਹੁੰਦਾ ਏ। ਤੁਹਾਡਾ ਵੀ ਮਾਲਵੇਚ ਹੀ ਆ। ਤੇ ਇਹਨੂੰ ਚੰਡੀਗੜ੍ਹ ਨਾਲ ਜੋੜਨ ਲਈ ਤੁਹਾਡੀ ਮਦਦ ਦੀ ਲੋੜ ਕਿਉਂਕਿ ਤੁਸੀਂ ਲੋਕਾਂ ਨੇ ਇਸ ਵੇਲੇ ਮੁੱਖ ਮੰਤਰੀ ਬਣਾਏ ਹੋ ਤੇ ਤੁਸੀਂ ਸਿਰਫ ਜ਼ਮੀਨ ਅਕਵਾਇਰ ਕਰਾਉਣ ਲਈ ਮੈਂ ਫੇਰ ਕਹਿਣਾ ਅੱਜ ਪ੍ਰੋਜੈਕਟ ਪੈਸੇ ਸਭ ਕੁਝ ਸੈਂਕਸ਼ਨ ਹੋ ਕੇ 100% ਜਿਹੜਾ ਹੈ ਉਹ ਰੇਲਵੇ ਇਹਨੂੰ ਪੂਰਾ ਕਰੇਗੀ ਚਾਹੇ ਉਹ ਜ਼ਮੀਨ ਦਾ ਹੋਵੇ ਚਾਹੇ ਉਹ ਟਰੈਕ ਦਾ ਹੋਵੇ ਚਾਹੇ ਉਹ ਰੇਲਵੇ ਸਟੇਸ਼ਨ ਹੋਣ ਚਾਹੇ ਵੱਡੇ ਪੁਲ ਹੋਣ ਚਾਹੇ ਉਹ ਆਰਯੂਬੀ ਹੋਣ ਆਰੋਬੀ ਹੋਣ ਜੋ ਵੀ ਅੰਡਰ ਬ੍ਰਿਜ ਓਵਰ ਬ੍ਰਿਜ ਸਭ ਕੁਝ ਤੇ ਉਹ ਸਟੇਸ਼ਨ ਵੀ ਬਣਨੇ ਆ ਉਹ ਜੰਕਸ਼ਨ ਵੀ ਬਣਨੇ ਆ ਅਸੀਂ ਸਾਰਾ ਕੁਝ ਤਕਰੀਬਨ 3 ਸਾਲ ਦੇ ਅੰਦਰ ਅੰਦਰ ਇਹ ਜੋਨੇ ਅਭੀ ਇਹ ਪ੍ਰੋਜੈਕਟ ਜਿਹੜਾ ਹੈ ਉਹਦੋਂ ਵੀ ਛੇਤੀ ਇਹ ਪੂਰਾ ਹੋ ਜੇ ਪਰ ਹੁਣ ਜ਼ਮੀਨ ਕਿਉਂਕਿ ਐਡਮਿਨਿਸਟ੍ਰੇਸ਼ਨ ਥੋੜੀ ਆ ਲੋਕਲ ਡਿਪਟੀ ਕਲੈਕਟਰ ਤਿੰਨ ਡੀਸੀਆਂ ਦੀ ਲੋਡ ਪੈਣੀ ਆ ਉੱਥੇ ਤੁਹਾਡੇ ਮਹਾਲੀ ਦੇ ਡੀਸੀ ਦੀ ਫਤੇਗੜ ਸਾਹਿਬ ਦੇ ਡੀਸੀ ਦੀ ਪਟਿਆਲੇ ਦੇ ਡੀਸੀ ਦੀ ਉਦੋਂ ਬਾਅਦ ਤਿੰਨ ਮੈਂਬਰ ਪਾਰਲੀਮੈਂਟ ਪੈਂਦੇ ਆ ਸੀਟਾਂ ਦੇ ਸਭ ਤੋਂ ਪਹਿਲਾਂ ਪਟਿਆਲੇ ਚ ਆਮ ਆਦਮੀ ਪਾਰਟੀ ਤੋਂ ਜਿਹੜੇ ਕਾਂਗਰਸ ਚ ਆਏ ਧਰਮਵੀਰ ਗਾਂਧੀ ਜੀ ਉਹ ਐਮਪੀ ਪੈਂਦੇ ਆ ਫਤੇਗੜ ਸਾਹਿਬ ਤੋਂ ਜਿਹੜੀ ਜ਼ਮੀਨ ਵਿੱਚ ਆਉਣੀ ਆ ਉਹ ਅਮਰ ਸਿੰਘ ਕਾਂਗਰਸ ਪਾਰਟੀ ਦੇ ਮੈਂਬਰ ਪਾਰਲੀਮੈਂਟ ਪੈਂਦੇ ਆ ਮਹਾਲੀ ਦੇ ਵਿੱਚ ਸਾਡੇ ਕੰਗਸਾ ਜਿਹੜੇ ਆ ਉਹ ਆਮ ਆਦਮੀ ਪਾਰਟੀ ਦੇ ਐਮਪੀ ਪੈਂਦੇ ਆ ਮੈਂ ਤਿੰਨੋਂ ਮੈਂਬਰ ਪਾਰਲੀਮੈਂਟਾਂ ਨੂੰ ਵੀ ਅੱਜ ਮੈਂ ਆਪ ਲੈਟਰ ਵੀ ਲਿਖੂੰਗਾ ਬੇਨਤੀ ਵੀ ਕਰੂੰਗਾ ਵੀ ਤੁਸੀਂ ਇਹਨੂੰ ਆਪਣਾ ਪ੍ਰੋਜੈਕਟ ਪੰਜਾਬ ਦਾ ਕਿਉਂਕਿ ਤੁਸੀਂ ਵੀ ਪੰਜਾਬੀਆਂ ਅੱਜ ਮੁੱਲ ਮੋੜਨ ਦਾ ਸਮਾਂ ਹੈ ਇਹਦੇ ਵਿੱਚ ਜੋ ਵੀ ਜਿਸ ਤਰੀਕੇ ਨਾਲ ਵੀ ਸਹਿਮਤੀ ਨਾਲ ਸਾਰਿਆਂ ਨਾਲ ਕਿਉਂਕਿ ਜ਼ਮੀਨ ਬਹੁਤ ਥੋੜੀ ਚਾਹੀਦੀ ਹੈ ਕਿਉਂਕਿ ਲਾਈਨ ਪੱਛਣੀ ਹੁੰਦੀ ਹੈ ਕਿੰਨੀ ਕਿ ਜ਼ਮੀਨ ਚਾਹੀਦੀ ਹੁੰਦੀ ਉਹਦੇ ਲਈ ਕਿਸ ਤਰੀਕੇ ਦਾ ਰੋਲ ਅਦਾ ਕਰਨਾ ਹੈ ਕਿਵੇਂ ਜਿੱਦੀ ਜਿੱਦੀ ਜ਼ਮੀਨ ਆ ਉਹਨੂੰ ਪੈਸਾ ਦੇਣਾ ਹੈ ਮੁਆਵਜ਼ਾ ਦੇਣਾ ਹੈ ਕੀ ਕਰਨਾ ਹੈ ਉਹ ਆਪਾਂ ਸਾਰੇ ਬਹਿ ਕੇ ਕੋਈ ਨਾਰਾਜ਼ ਨਹੀਂ ਹੋਣਾ ਚਾਹੀਦਾ ਇਹ ਨਹੀਂਗਾ ਵੀ ਜੇ ਲਾਈਨ ਨਿਕਲਣ ਲੱਗਣੀ ਹੈ ਕਿਸੇ ਨੂੰ ਕੋਈ ਤਕਲੀਫ ਆਵੇ ਇਹ ਚ ਕਿਸੇ ਨੂੰ ਤਕਲੀਫ ਨਹੀਂ ਆਉਣ ਦੇਣੀ ਤੇ ਇਹ ਆਪਣਾ 13 ਜ਼ਿਲ੍ਹੇ ਨੇ ਜਿਹੜੇ 13 ਜ਼ਿਲ੍ਹੇ ਮਾਲਵੇ ਦੇ ਉਹ ਸਾਰੇ ਆਪਣੀ ਰਾਜਧਾਨੀ ਨਾਲ ਚੰਡੀਗੜ੍ਹ ਨਾਲ ਜੋੜਨੇ ਆ ਇਹ ਇੱਕ ਤਾਂ ਇਹ ਬੇਨਤੀ ਕਰਨੀ ਸੀ ਤੇ ਸਾਰੇ ਮਨ ਲੱਗ ਦੇਖੋ ਸਭ ਤੋਂ ਪਹਿਲੇ ਮੇਰੇ ਲਈ ਸਭ ਤੋਂ ਅਹਿਮ ਚੀਜ਼ ਹੈ ਵੀ ਪੰਜਾਬ